ਹੈਲੋ ਜੀ ਸੋ ਸਿਕਲ ਤੁਹਾਡੇ ਲਈ ਲੈ ਕੇ ਆਇਆ ਬਹੁਤ ਹੀ ਸੋਹਣਾ ਡਿਜ਼ਾਈਨ ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਦੇ ਵਿੱਚ ਪਾ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਜਿਵੇਂ ਇਸ ਨੂੰ ਲੇਡੀਜ਼ ਕੋਟੀ ਸਵਟਰ ਜੈਕਟ ਬੇਬੀ ਦੇ ਜੈਕਟ ਕੋਟੀ ਸਵਟਰ ਦੇ ਵਿੱਚ ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ ਇਸ ਨੂੰ ਬਣਾਉਣ ਦੇ ਲਈ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਟੇ ਜਿੰਨੇ ਮਰਜ਼ੀ ਤੁਸੀਂ ਰੱਖ ਸਕਦੇ ਹੋ ਜਿੰਨੀ ਆਪਾਂ ਨੂੰ ਜ਼ਰੂਰਤ ਹੈ ਉੰਨੇ ਕੁੰਡੇ ਆਪਾਂ ਇਹਦੇ ਲਈ ਰੱਖ ਸਕਦੇ ਹਾਂ ਬਹੁਤ ਹੀ ਪਿਆਰਾ ਡਿਜ਼ਾਈਨ ਆ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ ਤੇ ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ ਜੇਕਰ ਡਿਜ਼ਾਈਨ ਤੁਹਾਨੂੰ ਪੱਧਿਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਭ ਤੋਂ ਪਹਿਲਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਜਿਵੇਂ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਪਹਿਲਾ ਕੁੰਡਾ ਐ ਸਟਿਚ ਉਤਾਰਨਾ ਧਾਗਾ ਪਿੱਛੇ ਹੀ ਰੱਖਣਾ ਇਸ ਤਰ੍ਹਾਂ ਦੋ ਕੁੰਡੇ ਛੱਡ ਕੇ ਦੋ ਕੁੰਡੇ ਤੋਂ ਬਾਅਦ ਉਹਨਾਂ ਦੇ ਵਿਚਕਾਰ ਦੀ ਸਲਾਈ ਪਾ ਕੇ ਇਸ ਤਰ੍ਹਾਂ ਇੱਕ ਲੂਪ ਬਣਾਉਣਾ ਫਿਰ ਸਲਾਈ ਤੇ ਇਸ ਤਰ੍ਹਾਂ ਪਾ ਲਉਣਾ ਇਸ ਪਾ ਕੇ ਇਹਨਾਂ ਨੂੰ ਬੈਕ ਸਾਈਡ ਤੋਂ ਦੋ ਦਾ ਇੱਕ ਕਰ ਦੇਣਾ ਇਸ ਤਰ੍ਹਾਂ ਇਹ ਹੀ ਦੋ ਦੋ ਕੁੰਡੀਆਂ ਦਾ ਜਿਹੜਾ ਡਿਜ਼ਾਈਨ ਆ ਆਪਾਂ ਨੇ ਪੂਰੀ ਸਲਾਈ ਦੇ ਵਿੱਚ ਰਿਪੀਟ ਕਰਨਾ ਦੋ ਕੁੰਡੇ ਛੱਡ ਕੇ ਨਿੰਬ ਵਿਚਕਾਰ ਦੀ ਸਲਾਈ ਨੂੰ ਪਾਉਣਾ ਇੱਕ ਐਕਸਟਰਾ ਲੂਪ ਬਣਾਉਣੀ ਸਲਾਈ ਦੇ ਉੱਪਰ ਬਲ ਪਾਉਣਾ ਫਿਰ ਇਹਨਾਂ ਦੋ ਕੁੰਡੀਆਂ ਨੂੰ ਬੈਕ ਸਾਈਡ ਤੋਂ ਇੱਕ ਕਰ ਦੇਣਾ ਇਸ ਤਰ੍ਹਾਂ ਠੀਕ ਹੈ ਜੀ ਦੁਬਾਰਾ ਫੇਰ ਦੋ ਕੁੰਡੇ ਛੱਡ ਕੇ ਵਿਚਕਾਰ ਦੀ ਸਲਾਈ ਪਾਉਣੀ ਇੱਕ ਐਕਸਟਰਾ ਲੂਪ ਬਣਾਉਣੀ ਸਲਾਈ ਦੇ ਉੱਪਰ ਬਲ ਪਾਉਣਾ ਫਿਰ ਇਹਨਾਂ ਦੋ ਕੁੰਡਿਆਂ ਨੂੰ ਬੈਕ ਸਾਈਡ ਤੋਂ ਇੱਕ ਕਰ ਦੇਣਾ ਇੱਥੇ ਆਪਣੇ ਦੋ ਤੋਂ ਤਿੰਨ ਕੁੰਡੇ ਬਣ ਗਏ ਇਹ ਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ ਜਿਹੜਾ ਆਪਾਂ ਪੂਰੀ ਸਲਾਈ ਦੇ ਵਿੱਚ ਰਿਪੀਟ ਕਰਾਂਗੇ ਇਸ ਤਰ੍ਹਾਂ ਦੋ ਗੁੰਡੇ ਛੱਟ ਕੇ ਵਿਚਕਾਰ ਦੀ ਸਲਾਈ ਪਾਉਣੀ ਇੱਕ ਐਕਸਟਰਾ ਲੂਪ ਬਣਾਉਣੀ ਸਲਾਈ ਤੇ ਬਲ ਪਾਉਣਾ ਬੈਕ ਸਾਈਡ ਤੋਂ ਦੋਨੇ ਗੁੰਡਿਆਂ ਦਾ ਫਿਰ ਇੱਕ ਕਰ ਦੇਣਾ ਤੇ ਦੋ ਕੁੰਡਿਆਂ ਦੇ ਵਿਚਕਾਰ ਦੀ ਸਲਾਈ ਪਾਉਣੀ ਇੱਕ ਐਕਸਟਰਾ ਲੂਪ ਬਣਾਉਣੀ ਸਲਾਈ ਉੱਪਰ ਪਲ ਪਾਉਣਾ ਦੋ ਇਹ ਕੁੰਡਿਆਂ ਨੂੰ ਬੈਕ ਸਾਈਡ ਤੋਂ ਇੱਕ ਕਰ ਦੇਣਾ ਇਸ ਤਰ੍ਹਾਂ ਬਹੁਤ ਹੀ ਸੋਖਾ ਡਿਆ ਇਹਨਾਂ ਦਾ ਕੋਈ ਵੀ ਇਹਨੂੰ ਆਸਾਨੀ ਦੇ ਨਾਲ ਜਿਹੜਾ ਬਣਾ ਸਕਦਾ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਲਾਸਟ ਤੇ ਵੀ ਇੱਕ ਕੁੰਡਾ ਆਪਣਾ ਐ ਸਟਿਚ ਰਹਿ ਚੁੱਕਾ ਤੇ ਇਹੀ ਡਿਜ਼ਾਈਨ ਆਪਾਂ ਲਾਸਟ ਤੇ ਵੀ ਬਣਾਵਾਂਗੇ ਠੀਕ ਹੈ ਜੀ ਲਾਸਟ ਵਾਲਾ ਸਿੱਧਾ ਪੁੱਠਾ ਤੁਸੀਂ ਕਿਵੇਂ ਵੀ ਬਣਾ ਸਕਦੇ ਹੋ ਡਿਜ਼ਾਈਨ ਦੀ ਪਹਿਲੀ ਸਲਾਈ ਕੰਪਲੀਟ ਹੋ ਗਈ ਹੁਣ ਡਿਜ਼ਾਈਨ ਦੀ ਦੂਜੀ ਸਲਾਈ ਹੈ ਬੈਕ ਸਾਈਡ ਤੋਂ ਪਹਿਲਾ ਕੁੰਡਾ ਉਤਾਰਨਾ ਧਾਗਾ ਪਿੱਛੇ ਹੀ ਰੱਖੋ ਇਹ ਦੇਖੋ ਜਿਹੜਾ ਆਪਣਾ ਲੂਪ ਬਣਾਇਆ ਹੋਇਆ ਉਹ ਵਾਲਾ ਕੁੰਡਾ ਇਹ ਬਚਾ ਲਈਏ ਇਹਨੂੰ ਆਪਾਂ ਇਹ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਇੱਧਰ ਲੈ ਆਵਾਂਗੇ ਫਿਰ ਧਾਗਾ ਆਪਣੇ ਵੱਲ ਕਰਾਂਗੇ ਇਹ ਦੋ ਕੁੰਡਿਆਂ ਦਾ ਆਪਾਂ ਹਿੱਕ ਕਰ ਦਾਂਗੇ ਇਸ ਤਰ੍ਹਾਂ ਧਾਗਾ ਪਿੱਛੇ ਕਰਾਂਗੇ ਇਹ ਜਿਹੜਾ ਬਚਾਲਲਾ ਕੁੰਡਾ ਲੂਪ ਵਾਲਾ ਇਹਨੂੰ ਇਸ ਤਰ੍ਹਾਂ ਕੁੰਡਿਆਂ ਦੇ ਉੱਪਰ ਦੀ ਇੱਤਰ ਲਈ ਆਵਾਂਗੇ ਤੱਗਾ ਆਪਣੇ ਵੱਲ ਕਰਾਂਗੇ ਦੋ ਕੁੰਡਿਆਂ ਦਾ ਇੱਕ ਕਰ ਦਾਂਗੇ ਤੱਗਾ ਪਿੱਛੇ ਕਰਾਂਗੇ ਆ ਬਚਕਾਰਲੇ ਕੁੰਡੇ ਨੂੰ ਆਪਾਂ ਉੱਪਰ ਦੀ ਕੁੰਡੇ ਦੇ 밑 ਲਿਆਵਾਂਗੇ ਤੱਗਾ ਆਪਣੇ ਵੱਲ ਕਰਾਂਗੇ ਦੋ ਕੁੰਡਿਆਂ ਦਾ ਇੱਕ ਕਰ ਦਾਂਗੇ ਕਿੰਦਾ ਤੱਕਾ ਪਿੱਛੇ ਕਰਾਂਗੇ ਇਸ ਤਰ੍ਹਾਂ ਇੱਕ ਲੂਪ ਬਣਾਵਾਂਗੇ ਸੌਰੀ ਜਿਹੜਾ ਲੂਪ ਵਾਲਾ ਗੁੰਡਾ ਅੱਗੇ ਲਿਆਵਾਂਗੇ ਗੁੰਡੇ ਦੇ ਉੱਪਰ ਦੀ ਤੱਕਾ ਆਪਣੇ ਵੱਲ ਕਰਾਂਗੇ ਦੋ ਦਾ ਇੱਕ ਕਰ ਦਾਂਗੇ ਤੱਕਾ ਪਿੱਛੇ ਕਰਾਂਗੇ ਆ ਲੂਪ ਵਾਲੇ ਗੁੰਡੇ ਨੂੰ ਗੁੰਡੇ ਦੇ ਉੱਪਰ ਵੀ ਇਸ ਤਰ੍ਹਾਂ ਅੱਗੇ ਲਿਆਵਾਂਗੇ ਫਿਰ ਤੱਕਾ ਆਪਣੇ ਵੱਲ ਕਰਾਂਗੇ ਦੋ ਗੁੰਡੇ ਦਾ ਇੱਕ ਕਰ ਤਾਂ ਪਿੱਛੇ ਕਰਾਂਗੇ ਝੂਪ ਵਾਲੇ ਕੁੰਡੇ ਨੂੰ ਅੱਗੇ ਆਵਾਂਗੇ ਤਾਂ ਆਪਣੇ ਵੱਲ ਕਰਾਂਗੇ ਦੋ ਕੁੰਡਿਆਂ ਦਾ ਇੱਕ ਕਰ ਦਾਂਗੇ ਤਾਂ ਪਿੱਛੇ ਕਰੇ ਝੂਪ ਵਾਲੇ ਕੁੰਡੇ ਅੱਗੇ ਲਿਆਵਾਂਗੇ ਉੱਪਰ ਦੀ ਰਸਤਰ ਬਹੁਤ ਹੀ ਪਿਆਰਾ ਡਿਜ਼ਾਈਨ ਹੈ ਹਰ ਕੋਈ ਇਹਨੂੰ ਅਰਾਨੀ ਨਾਲ ਬਣਾ ਸਕਦਾਗਾ ਉਮੀਦ ਕਰਦੇ ਹਾਂ ਕਿ ਤੁਹਾਨੂੰ ਹੰਝੜਾ ਡਿਜ਼ਾਈਨ ਪਸੰਦ ਆਇਆ ਹੋਊਗਾ ਪੂਰੀ ਸਿਲਾਈ ਵਿੱਚ ਆਪਾਂ ਇਸ ਤਰ੍ਹਾਂ ਹੀ ਰਿਪੀਟ ਕਰਨਾ ਲਾਸਟ ਵਾਲਾ ਮੈਂ ਇੱਥੇ ਸਿੱਧਾ ਬਣਾ ਰਹੀ ਹਾਂ ਤੁਸੀਂ ਜਿਵੇਂ ਮਰਜ਼ੀ ਬਣਾ ਸਕਦੇ ਹੋ ਨਾ ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ ਤੀਜੀ ਸਿਲਾਈ ਸਿੱਧੀ ਸਾਈਡ ਤੋਂ ਪਹਿਲਾ ਗੁੰਡਾ ਸਟਿਚ ਉਤਾਰਨਾ ਧਾਗਾ ਪਿੱਛੇ ਕਰਨਾ ਸਾਰੇ ਹੀ ਗੁੰਡਿਆਂ ਨੂੰ ਸਿੱਧਾ-ਸਿੱਧਾ ਬਣਾਉਣਾ ਤੀਜੀ ਸਲਾਈ ਦੇ ਵਿੱਚ ਸਾਰੇ ਹੀ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾਉਂਦੇ ਹੋਏ ਆਪਾਂ ਇਹ ਸਲਾਈ ਕੰਪਲੀਟ ਕਰਾਂਗੇ ਮੈਂ ਇੱਥੇ ਇੱਕ ਫਲਾਈ ਦਾ ਜਿਹੜਾ ਗੈਪ ਰੱਖਿਆ ਹੋਇਆ ਹੈਗਾ ਇੱਕ ਸਿੱਧੀ ਔਰ ਇੱਕ ਫੁੱਠੀ ਤੁਸੀਂ ਇੱਥੇ ਦੋ ਸਲਾਈਆਂ ਸਿੱਧੀਆਂ ਫੁੱਠੀਆਂ ਹੀ ਪਾ ਸਕਦੇ ਹੋ ਜੇ ਤੁਸੀਂ ਵੱਧ ਗੈਪ ਰੱਖਣਾ ਅੰਡਿਆਂ ਦੀ ਚੌਥੀ ਸਲਾਈ ਫੁੱਠੀ ਸਾਈਡ ਤੋਂ ਪਹਿਲਾ ਕੁੰਡਾ ਉਤਾਰਨਾ ਸਾਰੇ ਹੀ ਕੁੰਡਿਆਂ ਨੂੰ ਚੌਥੀ ਸਲਾਈ ਦੇ ਵਿੱਚ ਪੁੱਠਾ-ਪੁੱਠਾ ਬਣਾ ਕੇ ਕੰਪਲੀਟ ਕਰਨ ਦੋ ਸਲਾਈਆਂ ਦੇ ਵਿੱਚ ਡਿਜ਼ਾਈਨ ਬਣਦਾ ਦੋ ਸਲਾਈਆਂ ਆਪਣੀਆਂ ਪੁੱਠੀਆਂ ਤੇ ਸਿੱਧੀਆਂ ਪੈਂਦੀਆਂ ਨੇ ਠੀਕ ਹੈ ਜੀ ਬਹੁਤ ਹੀ ਸੋਖੜੀਆਂ ਐ ਨਾ ਸਰਦੀਆਂ ਨੇੜੇ ਆ ਰਹੀਆਂ ਨੇ ਤੇ ਫਟਾਫਟ ਆਪਣੀਆਂ ਪਾਸਮਾ ਜਿਹੜੀਆਂ ਚੁੱਕ ਕੇ ਕੋਟੀਆਂ ਬਣਾਉਣੀਆਂ ਕਰਦੋ ਸ਼ੁਰੂ ਤਾਂ ਕਿ ਚੜਦੇ ਸਿਆਲ ਜਿਹੜੀਆਂ ਆਪਣੀਆਂ ਕੋਟੀਆਂ ਪੱਕਾ ਸਕੀਏ ਦੇ ਜਿੰਦੀ ਚੌਥੀ ਸਲਾਈ ਬੈਕ ਸਾਈਡ ਤੋਂ ਪੂਰੀ ਦੀ ਪੂਰੀ ਆਪਾਂ ਨੇ ਪੁੱਠੀ ਪੁੱਠੀ ਬਣਾ ਕੇ ਕੰਪਲੀਟ ਕਰਨੀ ਦੇਖੋ ਹੁਣ ਦੁਬਾਰਾ ਫਿਰ ਇੱਥੋਂ ਤੁਸੀਂ ਪਹਿਲੀ ਸਲਾਈ ਤੋਂ ਸਟਾਰਟ ਕਰ ਸਕਦੇ ਹੋਗੇ ਇਹ ਜਿਹੜਾ ਡਿਜ਼ਾਈਨ ਆ ਬਹੁਤ ਹੀ ਪਿਆਰਾ ਡਿਜ਼ਾਈਨ ਆ